ਆਪਣੇ ਵਿਆਹ ਦੀ ਸ਼ਾਪਿੰਗ ਕਰਕੇ ਆ ਰਹੇ ਲਾੜੇ ਦੇ ਨਾਲ ਰਾਹ ਵਿਚਕਾਰ ਹੀ ਇੱਕ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਕਿੰਜ ਇੱਕ ਤੋਂ ਜ਼ਿਆਦਾ ਜਾਣੇ ਜ਼ਖਮੀ ਹੋ ਗਏ ਤੇ ਇੱਕ ਦੀ ਹਾਲਤ ਇੰਨੀ ਗੰਭੀਰ ਹੈ ਕਿ ਉਸ ਨੂੰ ਦੇਖਦੇ ਹੋਏ ਪਰਿਵਾਰਕ ਮੈਂਬਰਾਂ ਦੇ ਹੰਝੂ ਨਿਕਲ ਗਏ। ਜਲਾਲਾਬਾਦ ਦੇ ਅਮੀਰ ਖਾਸ ਨੇੜੇ ਇੱਕ ਦਰਦਨਾਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਕਾਰ ਅਤੇ ਬਾਈਕ ਦੀ ਭਿਆਨਕ ਟੱਕਰ ਹੋਈ ਹੈ। ਦੱਸ ਦਈਏ ਕਿ ਫਾਜ਼ਿਲਕਾ ਦੇ ਸ਼ਹਿਰ ਜਲਾਲਾਬਾਦ ਦੇ ਵਿੱਚ ਇਹ ਹਾਦਸਾ ਵਾਪਰਿਆ। ਵਿਆਹ ਸਮਾਗਮ ਦੀ ਖਰੀਦਦਾਰੀ ਕਰਕੇ ਵਾਪਸ ਆ ਰਹੇ ਬਾਈਕ ਸਵਾਰ ਦੋ ਨੌਜਵਾਨਾਂ ਦੀ ਪਿੰਡ ਅਮੀਰ ਖਾਸ ਦੇ ਨੇੜੇ ਕਾਰ ਦੇ ਨਾਲ ਟੱਕਰ ਹੋ ਗਈ। ਹਾਦਸੇ ਦੇ ਵਿੱਚ ਦੋਵੇਂ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਚੁੱਕੇ ਨੇ। ਇਸ ਦੌਰਾਨ ਉੱਥੋਂ ਲੰਘ ਰਹੇ ਪੁਲਿਸ ਮੁਲਾਜ਼ਮ ਨੇ ਦੋਵਾਂ ਜ਼ਖਮੀਆਂ ਨੂੰ ਸੰਭਾਲਿਆ ਅਤੇ ਬੀਐਸਐਫ ਦੀ ਗੱਡੀ ਦੀ ਮਦਦ ਦੇ ਨਾਲ ਦੋਹਾਂ ਨੂੰ ਸਰਕਾਰੀ ਹਸਪਤਾਲ ਵਿਖੇ ਭਰਤੀ ਕਰਵਾਇਆ। ਮੌਕੇ ਤੇ ਮੌਜੂਦ ਥਾਣਾ ਅਮੀਰ ਖਾਸ ਦੇ ਮੁੱਖ ਮੁਨਸ਼ੀ ਅਭਿਸ਼ੇਕ ਸ਼ਰਮਾ ਨੇ ਦੱਸਿਆ ਕਿ ਉਹ ਥਾਣਾ ਅਮੀਰ ਖਾਸ ਦੇ ਵਿੱਚ ਤਾਇਨਾਤ ਸੀ ਤੇ ਅੱਜ ਕੋਈ ਕੰਮ ਨਿਪਟਾ ਕੇ ਉਹ ਜਦੋਂ ਵਾਪਸ ਥਾਣੇ ਵੱਲ ਨੂੰ ਜਾ ਰਹੇ ਸਨ ਤਾਂ ਇਸੇ ਦੌਰਾਨ ਹੀ ਪਿੰਡ ਦੇ ਪੈਟਰੋਲ ਪੰਪ ਨੇੜੇ ਕਾਰ ਹਾਦਸਾਗ੍ਰਸਤ ਨਜ਼ਰ ਆਈ। ਇਸ ਤੋਂ ਬਾਅਦ ਉਹਨਾਂ ਆਪਣਾ ਫਰਜ਼ ਸਮਝਦੇ ਹੋਏ ਉੱਥੋਂ ਲੰਘ ਰਹੀ ਬੀਐਸਐਫ ਦੀ ਗੱਡੀ ਨੂੰ ਰੋਕਿਆ ਅਤੇ ਮਦਦ ਦੇ ਨਾਲ ਜ਼ਖਮੀਆਂ ਨੂੰ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਵਿਖੇ ਭਰਤੀ ਕਰਵਾਇਆ ਤਾਂ ਜੋ ਉਹਨਾਂ ਦੀ ਜਾਨ ਬਚਾਈ ਜਾ ਸਕੇ।
ਵੀਰ ਜੀ, ਕੀ ਵਾਕਿਆ ਹੋਇਆ?
ਵਾਕਿਆ ਜੀ, ਅਸੀਂ ਜਾ ਰਹੇ ਸੀ, ਮੈਂ ਤੇ ਸਾਡੇ ਇੱਕ ਸਬ ਇੰਸਪੈਕਟਰ, ਤੇ ਅਸੀਂ ਕਿਸੇ ਕੰਮ ਤੋਂ ਫਾਰਗ ਹੋ ਕੇ ਥਾਣੇ ਜਾ ਰਹੇ ਸੀ ਅਮੀਰ ਖਾਸ। ਮੈਂ ਉੱਥੇ ਮੁੱਖ ਮੁੰਸ਼ੀ ਵਜੋਂ ਤੈਨਾਤ ਹਾਂ।
ਜੀ, ਜੀ।
ਕੁਦਰਤੀ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਕ ਰੋਡ ਸਾਈਡ ਐਕਸੀਡੈਂਟ ਹੋ ਗਿਆ। ਅਸੀਂ ਆਵਦੀ ਪੋਜੀਸ਼ਨ ਸਮਝਦੇ ਹੋਏ, ਆਵਦੀ ਵੈਲਿਊ ਸਮਝਦੇ ਹੋਏ, ਬਿਨਾਂ ਕਿਸੇ ਕੰਪਲੇਂਟ ਤੋਂ, ਇਨਸਾਨੀਅਤ ਦੇ ਨਾਤੇ, ਆਵਦੀ ਪੁਲਿਸਿੰਗ ਦੇ ਨਾਤੇ ਇਹ ਗੱਡੀ ਰੋਕ ਕੇ ਘਾਇਲਾਂ ਨੂੰ ਬੀਐਸਐਫ ਦੀ ਮਦਦ ਨਾਲ, ਡਿਪਟੀ ਕਮਾਂਡੈਂਟ ਸਾਹਿਬ ਹੈਗੇ ਨੇ ਦੀਪੂ ਰਾਏ ਜੀ, 169 ਬਟਾਲੀਅਨ ਦੇ, ਉਹਨਾਂ ਨੇ ਮੌਕੇ ਤੇ ਆਪਦੀ ਗੱਡੀ ਵਿੱਚ, ਸਰਕਾਰੀ ਗੱਡੀ ਵਿੱਚ ਪੇਸ਼ੈਂਟ ਨੂੰ ਚੱਕ ਕੇ ਸਿਵਲ ਹਸਪੀਟਲ ਜਿਹੜਾ ਐਡਮਿਟ ਕਰਵਾਇਆ, ਜਿਹੜੇ ਇਲਾਜ ਦੌਰਾਨ ਨੇ। ਫਿਲਹਾਲ ਕੰਡੀਸ਼ਨ ਇੱਕ ਦੀ ਕ੍ਰਿਟੀਕਲ ਹੈ, ਇੱਕ ਦੀ ਠੀਕ ਹੈ।
ਕੋਈ ਪਤਾ ਲੱਗਿਆ ਕਿੱਥੋਂ ਦੇ ਸੀ ਦੋਵੇਂ?
ਨਹੀਂ, ਨਹੀਂ ਸਰ, ਹਾਲੇ ਤਫਤੀਸ਼ ਦਾ ਮਾਮਲਾ ਹੈ, ਉਹ ਮਾਨਯੋਗ ਐਸਐਚਓ ਸਾਹਿਬ ਦੇਖਣਗੇ। ਤੇ ਆਹ ਲੋਕਾਂ ਦੀ ਸਾਰਿਆਂ ਦੀ ਮਦਦ ਨਾਲ ਆਪਾਂ ਇਹ ਜਿੰਨਾ ਜਿੰਨਾ ਜਲਦੀ ਹੋ ਸਕਿਆ ਰੈਸਕਿਊ ਕਰ ਲਿਆ ਜੀ ਆਪਾਂ। ਜੀ, ਜੀ।